ਨਵੇਂ ਸਾਲ ਦੀ ਰਾਤ ਲੁਟੇਰਿਆਂ ਦੇ ਵੱਲੋਂ ਬਿਨਾਂ ਕਿਸੇ ਡਰ ਭੈ ਤੋਂ ਇੱਕ ਬਜ਼ੁਰਗ ਵਿਅਕਤੀ, ਜੋ ਕਿ balachaur ਦੇ S B I bank ਦੇ ਭੱਦੀ ਰੋਡ ਤੇ ਸਥਿਤ A T M ਤੋਂ ਪੈਸੇ ਕਢਵਾ ਕੇ ਬਾਹਰ ਆ ਰਿਹਾ ਸੀ, ਤਾਂ A T M ਦੇ ਅੱਗੇ ਚਾਕੂ ਦੀ ਨੋਕ ਨਾਲ ਮੋਟਰਸਾਈਕਲ ਤੇ ਸਵਾਰ ਹੋਏ ਲੁਟੇਰਿਆਂ ਦੇ ਵੱਲੋਂ ਬਜ਼ੁਰਗ ਵਿਅਕਤੀ ਤੋਂ ਚੌਦਾਂ ਹਜ਼ਾਰ ਰੁਪਏ ਦੀ ਲੁੱਟ-ਖੋਹ ਕੀਤੀ ਅਤੇ ਜਦੋਂ ਉਸ ਬਜ਼ੁਰਗ ਵਿਅਕਤੀ ਨੇ ਲੁਟੇਰਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਤੇ ਚਾਕੂ ਨਾਲ ਵੀ ਵਾਰ ਕੀਤੇ, ਜਿਸ ਦੀ ਜਾਣਕਾਰੀ ਪੀੜਤ ਦੇ ਪੁੱਤਰ ਵੱਲੋਂ ਦਿੱਤੀ ਗਈ। ਉਹਨਾਂ ਨੇ balachaur ਸਿਟੀ police ਅੱਗੇ ਅਪੀਲ ਕੀਤੀ ਹੈ ਕਿ ਇਹਨਾਂ ਲੁਟੇਰਿਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ।
ਹੈਲੋ, ਹਾਂਜੀ ਭੂਲਾ ਜੀ, ਜਿਹੜਾ ਇੱਥੇ ਅੱਜ ਤੁਹਾਡੇ ਫਾਦਰ ਦੇ ਨਾਲ ਅ, ਲੁੱਟ ਖੋਹ ਹੋਈ ਆ, ਜਿਹੜਾ S B I the A T M ਹੈਗਾ ਆ ਭੱਦੀ ਰੋਡ ਤੇ, ਤੇ ਕਿੰਨੇ ਕੁ ਵਜੇ ਦੀ ਵਾਰਦਾਤ ਆ ਤੇ ਕਿੰਨੇ ਪੈਸੇ ਲੁੱਟ ਕੇ ਲੈ ਗਏ?
ਹਾਂਜੀ। ਇਹ ਜੀ ਚਾਰ ਵੱਜ ਕੇ ਬਾਰਾਂ ਮਿੰਟ ਦੀ ਗੱਲ ਹੈ ਔਰ ਇੱਕ क्या बोलते हैं, ਛੁਰਾ ਦਿਖਾ ਕੇ, ਉਹਦੇ ਹੱਥ 'ਚ ਬੜਾ ਜਿਹਾ ਛੁਰਾ ਥਾ, ਛੁਰਾ ਦਿਖਾ ਕੇ ਉਹਨੇ ਚੌਦਾਂ ਹਜ਼ਾਰ ਰੁਪਏ ਫਾਦਰ ਤੇ ਸਾਹਿਬ ਤੇ ਲੁੱਟ ਲਏ ਔਰ
ਕਿੰਨੇ ਜਣੇ ਸੀਗੇ ਇਹ?
ਇਹ ਜੀ ਤਿੰਨ ਜਣੇ ਥੇ। ਦੋ ਬਾਹਰ motorcycle Splendor silver silver colour ਦਾ ਮੋਟਰਸਾਈਕਲ ਥਾ, ਬਾਹਰ ਉੱਤੇ ਵੇਟ ਕਰ ਰਹੇ ਥੇ। ਇੱਕ ਮੁੰਡਾ ਅੰਦਰ ਗਿਆ, ਅੰਦਰ ਥਾ, ਉਹਨੇ ਲੁੱਟੇ ਜੀ, ਛੁਰਾ ਦਿਖਾ ਕੇ ਉਹਨੇ ਲੁੱਟੇ ਔਰ ਉਹਦੇ ਬਾਅਦ ਬਾਹਰ ਆ ਕੇ ਤੁਰੰਤ ਮੋਟਰਸਾਈਕਲ ਤੇ ਬੈਠ ਕੇ ਨੱਠ ਗਏ ਜੀ।
ਤੇ ਕਿੰਨੇ ਵਜੇ ਦੀ ਵਾਰਦਾਤ ਹੈ ਇਹ?
ਇਹ ਚਾਰ ਵਜੇ ਕੇ ਸ਼ਾਮ ਚਾਰ ਵੱਜ ਕੇ ਬਾਰਾਂ ਮਿੰਟ ਦੀ ਗੱਲ ਹੈ ਜੀ, ਮਤਲਬ ਦਿਨ ਦਿਹਾੜੇ ਅੱਧਾ ਲੁੱਟ ਹੋਈ ਹੈ ਔਰ ਚੌਦਾਂ ਹਜ਼ਾਰ ਰੁਪਏ ਦੀ ਰਕਮ ਉਹਨਾਂ ਨੇ A T M ਤੇ ਕਢਾਈ ਥੀ। A T M ਵੀ ਉਹਨਾਂ ਦਾ ਟੁੱਟ ਗਿਆ ਹਾਥਾਪਾਈ ਦੇ ਵਿੱਚ। ਫਿਰ ਉਹਨਾਂ ਨੇ क्या बोलते हैं, ਬਾਹਰ ਜਦ ਤੱਕ ਆਏ ਤਦ ਤੱਕ ਉਹ ਮੋਟਰਸਾਈਕਲ ਤੇ ਨੱਠ ਗਏ ਥੇ।
ਪਤਾ ਲੱਗਿਆ ਤੁਹਾਡੇ ਫਾਦਰ ਸਾਹਿਬ ਦੇ ਵੀ ਸੱਟਾਂ ਲੱਗੀਆਂ ਹੈ?
ਹਾਂਜੀ, ਉਹਨਾਂ ਦੇ ਚਾਕੂ ਲੱਗਿਆ ਹੈ, ਅਹ ਹੱਥ ਤੇ ਉਂਗਲੀਆਂ ਤੇ ਬਲੱਡ ਆ ਗਿਆ ਕਾਫੀ ਤਾਂ ਉੱਤੇ।
ਕੀ ਉਹ ਜਾਣੀ ਕਿ ਹੱਥਾਪਾਈ ਹੋਈ ਉਹਨਾਂ ਨਾਲ?
ਹਾਂਜੀ, ਹਾਥਾਪਾਈ। ਉਹਨਾਂ ਲੁੱਟ ਖੋਹ ਕਰਨ ਦੀ ਪਹਿਲਾਂ ਕੋਸ਼ਿਸ਼ ਕੀ, ਕਹਿਲਾ- ਕਹਿਣ ਕਹਿਣ ਲੱਗਿਆ ਛੁਰਾ ਲਾ ਕੇ ਕਿ ਜਾਨ ਤੇ ਮਾਰ ਦਊਂਗਾ, ਪੈਸੇ ਜਿੰਨੇ ਆ ਉਹ ਫੜਾ ਦਿਓ।
ਕੋਈ ਉਹਨਾਂ ਦੀ ਪਹਿਚਾਣ ਹੋਈ ਹੈ, ਮਤਲਬ ਕਿ ਦੇਖਣ ਵਿੱਚ ਕਿੱਦਾਂ ਦੇ ਸੀਗੇ?
ਅਹ ਜਿਹਨੇ ਮੈਨੂੰ ਅਹ ਪਤਾ ਲੱਗਿਆ ਹੈ ਜੀ ਕਿ ਥਾਣੇ ਕਲਿੱਪ ਉਹਨਾਂ ਨੇ ਚੈੱਕ ਕੀਤੀ ਹੈ, ਜਿਹਦੇ ਵਿੱਚ ਦੋ ਦੇ ਚਿਹਰੇ ਆ ਗਏ, ਦੋ ਸਰਦਾਰ ਥੇ, ਇੱਕ ਮੋਨਾ ਥਾ ਔਰ ਤਿੰਨੋਂ ਨੱਠ ਗਏ ਫਿਰ ਮੋਟਰਸਾਈਕਲ ਤੇ।
police ਨੂੰ ਦੇ ਦਿੱਤਾ ਹੈ?
ਹਾਂਜੀ।
ਦੱਸਤਾ police ਨੂੰ?
ਹਾਂਜੀ, police ਨੂੰ क्या बोलते हैं, ਥਾਣੇ ਫਾਦਰ ਸਾਹਿਬ ਗਏ, police ਦੇ ਨਾਲ ਹੀ ਕਲਿੱਪ ਕਢਾਈ ਹੈ ਵੀਡੀਓ ਦੇ ਵਿੱਚ, ਜਿਹਦੇ ਕਲਿੱਪ ਦੇ ਵਿੱਚ ਚੈੱਕ ਕੀਤਾ ਉਹਨਾਂ ਨੇ।
ਕੀ ਕਾਰਵਾਈ ਹੁਣ ਕੀ ਕਰ ਰਿਹਾ ਕਾਰਵਾਈ?
ਹੁਣ ਜੀ police ਵਾਲੇ ਅਹ, ਬਾਕੀ ਜਿਸ ਤਰਫ ਜਿਸ ਪਾਸੇ ਨੱਠੇ ਹੈ, ਉਸ ਪਾਸੇ ਉਹ ਕੈਮਰੇ ਚੈੱਕ ਕਰਨ ਲੱਗੇ ਹੈ ਕਿ ਉਹਨਾਂ ਦੀ ਫੋਟੋ ਵਗੈਰਾ ਆ ਜਾਏ ਕੁਝ ਤਾਂ ਪਤਾ ਲੱਗੇ ਕਿ ਕਿਸ ਪਾਸੇ।
ਕੋਈ ਮੋਟਰਸਾਈਕਲ ਦਾ ਨੰਬਰ ਪਲੇਟ ਹੈ ਕੋਈ ਪ- ਪੜਿਆ ਕੋਈ?
ਅਹ, ਇਹ ਡਿਟੇਲ ਮੇਰੇ ਕੋਲ ਨਹੀਂ ਜੀ, ਮੈਨੂੰ ਪਤਾ ਨਹੀਂ ਇਹਦੇ ਬਾਰੇ।